ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Living India News ਚੈਨਲ। ਅੱਜ ਅਸੀਂ ਬਲਬੀਰ ਸਿੰਘ ਪੰਨੂ ਸਾਹਿਬ ਦੇ ਫਤਿਹ ਚੂੜੀਆਂ ਹਲਕਾ ਇੰਚਾਰਜ ਨੇ, ਅੱਜ ਅਸੀਂ ਗ੍ਰਹਿ ਵਿਖੇ ਪਹੁੰਚੇ ਹਾਂ। ਅੱਜ ਅਸੀਂ ਉਹਨਾਂ ਲੋਕ ਸਭਾ ਚੋਣਾਂ ਸੰਬੰਧ ਵਿੱਚ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਉਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਪੰਨੂ ਸਾਹਿਬ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੁਹਾਨੂੰ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ Living India News ਚੈਨਲ ਦਾ ਵੀ ਅੱਜ ਜੋ ਤੁਸੀਂ ਇਸ ਯੋਗ ਸਮਝਿਆ ਜਾਂ ਤੁਸੀਂ ਜੋ ਫਤਿਹਗੜ੍ਹ ਚੂੜੀਆਂ ਦੀ ਧਰਤੀ ਤੇ ਅੱਜ ਆਏ ਜੀ, ਤੁਹਾਡਾ ਜੀ ਆਇਆਂ ਔਰ ਬਹੁਤ ਬਹੁਤ ਧੰਨਵਾਦ ਜੀ। ਤਕਰੀਬਨ ਦੋ ਸਾਲ ਦੇ ਅਰਸਾ ਸਰਕਾਰ ਬਣੀ ਨੂੰ ਆਮ ਆਦਮੀ ਪਾਰਟੀ ਨੂੰ ਹੋ ਚੁੱਕਾ ਹੈ। ਮੈਂ ਜੋ ਦੋ ਸਾਲ ਦੇ ਵਿੱਚ ਤਕਰੀਬਨ ਇੱਕ ਸੌ ਨੱਬੇ ਪਿੰਡ ਨੇ ਜੋ ਮੇਰੀ ਦੋ ਸਾਲ ਦੀ ਕਾਰਗੁਜ਼ਾਰੀ ਰਹੀ, ਇੱਕ ਸੌ ਨੱਬੇ ਪੰਚਾਇਤਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਮੈਂ ਤਕਰੀਬਨ ਚਾਰ ਤੋਂ ਪੰਜ ਵਾਰੀ ਪਹੁੰਚ ਕੀਤੀ ਹੈ ਔਰ ਪਹੁੰਚ ਕਰਕੇ ਸੰਗਤ ਦੀਆਂ ਸੱਥ ਦੇ ਵਿੱਚ ਬੈਠ ਕੇ, ਕਿਸੇ ਪਰਸਨਲ ਘਰ ਦੇ ਵਿੱਚ ਨਹੀਂ। ਤਕਰੀਬਨ ਮੇਰੀ ਸੋਚ ਹੈ ਕਿ ਭਾਵੇਂ ਕੋਈ ਸਾਡੇ ਨਾਲ ਜੁੜਿਆ ਸੀ, ਭਾਵੇਂ ਨਹੀਂ ਜੁੜਿਆ, ਭਾਵੇਂ ਕਿਸੇ ਨੇ ਵੋਟ ਪਾਈ ਸੀ, ਭਾਵੇਂ ਨਹੀਂ ਪਾਈ, ਸਾਡਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਸਾਨੂੰ ਇੱਕੋ ਹੀ ਮੈਸੇਜ ਲਾਇਆ ਕਿ ਸਾਰਿਆਂ ਨੂੰ ਉਹਨਾਂ ਦਾ ਬਣਦਾ ਹੱਕ, ਬਣਦਾ ਮਾਨ ਸਨਮਾਨ ਦਿਵਾਉਣਾ ਹੈ। ਸੱਥ ਦੇ ਵਿੱਚ ਜਾ ਕੇ ਮੁਸ਼ਕਲਾਂ ਪੁੱਛਦੇ ਹਾਂ, ਮੁਸ਼ਕਲਾਂ ਸੁਣਦੇ ਹਾਂ। ਤਕਰੀਬਨ ਇੱਕ ਸੌ ਨੱਬੇ ਪਿੰਡਾਂ ਦੇ ਵਿੱਚ ਕੋਈ ਵੀ ਇੱਦਾਂ ਦਾ ਪਿੰਡ ਨਹੀਂ ਕਿ ਜਿੱਥੇ ਕੋਈ ਨਾ ਕੋਈ ਕਾਰਗੁਜ਼ਾਰੀ ਨਾ ਹੋਈ ਹੋਵੇ। ਇਹ ਮੈਂ ਨਹੀਂ ਕਹਿ ਰਿਹਾ ਕਿ ਪਿੰਡਾਂ ਦੇ ਵਿੱਚ ਸੌ ਪਰਸੈਂਟ ਕੰਮ ਹੋ ਚੁੱਕੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਅੱਜ ਤੱਕ ਪਝੱਤਰ ਸਾਲਾਂ ਤੋਂ ਕਾਂਗਰਸ ਦੀ ਸਰਕਾਰ ਰਹੀ, ਕੁਝ ਸਮਾਂ ਅਕਾਲੀ ਦਲ ਦੀ ਸਰਕਾਰ ਰਹੀ। ਇਹ ਉਹਨਾਂ ਦੀ ਜ਼ਬਾਨੀ ਹੈ, ਅਕਾਲੀ ਦਲ ਦੇ ਲੀਡਰਾਂ ਦੀ ਔਰ ਕਾਂਗਰਸ ਦੇ ਲੀਡਰਾਂ ਦੀ ਜ਼ਬਾਨੀ ਹੈ ਕਿ ਸਰਪੰਚ ਪਿੰਡ ਦੇ ਵਿੱਚ ਕਾਂਗਰਸ ਦਾ, ਸਰਪੰਚ ਪਿੰਡ ਦੇ ਵਿੱਚ ਅਕਾਲੀ ਦਲ ਦਾ। ਇਸ ਚੀਜ਼ ਦੀ ਪਿੰਡਾਂ ਦੇ ਵਿੱਚ ਬਹੁਤ ਮੁਸ਼ਕਲ ਆਈ। ਜੋ ਦੋ ਸਾਲ ਦੀ ਸਰਕਾਰ ਦੀ ਕਾਰਗੁਜ਼ਾਰੀ ਰਹੀ, ਕਈ ਪਿੰਡਾਂ ਦੇ ਵਿੱਚ ਸਾਡੀ ਸੰਗਤ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰ, ਪਿੰਡ ਦੀ ਸੰਗਤ ਬੜੇ ਮੇਰੇ ਕੋਲ ਕੰਮ ਲੈ ਕੇ ਆਉਂਦੇ ਰਹੇ, ਲੇਕਿਨ ਸਰਪੰਚ ਇਸ ਚੀਜ਼ ਨੂੰ ਸਹਿਮਤੀ ਨਹੀਂ ਜਤਾਉਂਦੇ ਰਹੇ। ਕਿਉਂ ਨਹੀਂ ਜਤਾਉਂਦੇ ਰਹੇ? ਕਿਉਂਕਿ ਆਪਣੇ ਆਪ ਨੂੰ ਕਾਂਗਰਸ ਨਾਲ ਜੋੜਦੇ ਸੀ, ਕਿਉਂਕਿ ਸਰਪੰਚ ਦੇ ਮਤੇ ਤੋਂ ਬਿਨਾਂ ਪਿੰਡ ਦੇ ਵਿੱਚ ਆਪਾਂ ਇੱਕ ਇੱਟ ਵੀ ਨਹੀਂ ਲਾ ਸਕਦੇ। ਇੱਕ ਸਰਪੰਚ ਲੋਕਾਂ ਦਾ ਚੁਣਿਆ ਨੁਮਾਇੰਦਾ ਹੁੰਦਾ ਹੈ। ਸਭ ਤੋਂ ਪਹਿਲਾਂ ਵੀ ਜਿਹੜੀ ਦੋ ਸਾਲ ਦੀ ਮੈਨੂੰ ਇੱਕ ਬੜੀ ਵੱਡੀ ਕਮੀ ਕਮੀ ਮਹਿਸੂਸ ਹੋਈ ਵੀ ਸਰਪੰਚ ਕਦੀ ਵੀ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਹੋਣਾ ਚਾਹੀਦਾ, ਸਰਪੰਚ ਪਿੰਡ ਦਾ ਸਾਂਝਾ ਹੋਣਾ ਚਾਹੀਦਾ। ਆਉਣ ਵਾਲੇ ਸਮੇਂ 'ਚ ਥੋੜ੍ਹੇ ਸਮੇਂ ਤੱਕ ਸਰਪੰਚੀ ਦੀਆਂ ਇਲੈਕਸ਼ਨਾਂ ਹੋਣਗੀਆਂ ਔਰ ਮੈਂ ਸੰਗਤ ਨੂੰ ਇਹੋ ਹੀ ਬੇਨਤੀ ਕਰ ਰਿਹਾ ਪਿੰਡਾਂ ਦੇ ਵਿੱਚ ਜਾ ਕੇ ਕਿ ਸਾਂਝਾ ਸਰਪੰਚ ਚੁਣੋ, ਤਾਂ ਜੋ ਇੱਦਾਂ ਦਾ ਮਾਹੌਲ ਕ੍ਰੀਏਟ ਨਾ ਹੋਵੇ ਜੋ ਤਕਰੀਬਨ ਦੋ ਸਾਲ ਤੋਂ ਹੋ ਰਿਹਾ। ਸਰਕਾਰ ਆਮ ਆਦਮੀ ਪਾਰਟੀ ਦੀ ਬਣ ਗਈ, ਆਮ ਆਦਮੀ ਪਾਰਟੀ ਕੰਮ ਕਰਨਾ ਚਾਹੁੰਦੀ ਹੈ, ਪਿੰਡ ਦੀ ਸੰਗਤ ਕੰਮ ਕਰਨਾ ਚਾਹੁੰਦੀ ਹੈ, ਲੇਕਿਨ ਸਰਪੰਚ ਉਹਨਾਂ ਕੰਮਾਂ ਦੇ ਉੱਤੇ ਮਤੇ ਪਾ ਕੇ ਨਹੀਂ ਦਿੰਦੇ।
ਕਿਉਂਕਿ ਉਹ ਕਾਂਗਰਸ ਦੇ ਨਾਲ ਸੰਬੰਧਿਤ ਨੇ, ਉਹ ਚਾਹੁੰਦੇ ਨੇ ਵੀ ਆਮ ਆਦਮੀ ਪਾਰਟੀ ਸਰਕਾਰ ਕੰਮ ਨਾ ਕਰ ਸਕੇ। ਇਸ ਕਰਕੇ ਮੇਰੀ ਸੰਗਤ ਨੂੰ ਆਪਣੇ ਵੱਲੋਂ, ਮੇਰੀ ਪਰਸਨਲ ਤੌਰ ਤੇ ਪੂਰੇ Punjab ਦੀ ਸੰਗਤ ਨੂੰ ਵੀ ਬੇਨਤੀ ਹੈ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਵੀ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ ਸਾਫ਼ ਸੁਥਰੇ ਚੰਗੇ ਸਰਪੰਚ ਬਣਾਉਣ ਦੀ ਕਮੀ ਤੁਸੀਂ ਨਾ ਛੱਡਿਓ, ਕੰਮਾਂ ਦੀ ਕਮੀ ਅਸੀਂ ਨਾ ਛੱਡਾਂਗੇ। ਮੈਂ ਫਤਿਹਗੜ੍ਹ ਚੂੜੀਆਂ ਦੀ ਸਾਰੀ ਸੰਗਤ ਨੂੰ ਬੇਨਤੀ ਕੀਤੀ ਹੈ ਵੀ ਚੰਗੇ ਸਰਪੰਚ ਬਣਾਉਣ ਦੀ ਤੁਸੀਂ ਕਮੀ ਨਾ ਛੱਡਿਓ, ਕੰਮਾਂ ਦੀ ਕਮੀ ਮੈਂ ਨਾ ਛੱਡੂੰਗਾ। ਦੋ ਹਜ਼ਾਰ ਸਤਾਈ ਦੇ ਵਿੱਚ ਦ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਦੁਬਾਰਾ ਆਮ ਆਦਮੀ ਪਾਰਟੀ ਮੈਨੂੰ ਫਤਿਹਗੜ੍ਹ ਚੂੜੀਆਂ ਤੋਂ ਟਿਕਟ ਲੜਨ ਦਾ ਮੌਕਾ ਦਿੰਦੀ ਹੈ, ਮੈਨੂੰ ਉਹ ਲੋਕ ਵੋਟਾਂ ਤਾਂ ਪਾਉਣ ਜੇ ਮੈਂ ਪਿੰਡਾਂ ਦੇ ਕੰਮ ਪੰਚਾਇਤਾਂ ਬਣਨ ਤੋਂ ਬਾਅਦ ਕਰੂੰਗਾ। ਤੇ ਇਹ ਮੈਂ ਭਰੋਸਾ ਦਵਾਇਆ ਸਾਰੀ ਸੰਗਤ।
ਹਾਂਜੀ, ਇੱਕ ਉਹ ਇਹ ਮਾਨ ਸਾਹਿਬ ਇਹ ਗੱਲ ਕਹਿ ਰਹੇ ਨੇ ਵੀ ਆਪਾਂ ਤੇਰਾਂ ਜ਼ੀਰੋ ਦੇ ਨਾਲ ਜਿੱਤ ਰਹੇ ਹਾਂ, ਇਸ ਸੰਬੰਧੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਿਹੜੇ ਗੱਲ ਕਰ ਰਿਹਾ ਸੀ ਮੈਂ ਸਰਪੰਚੀ ਮਤੇ ਦੀ, ਫਿਰ ਵੀ ਤਕਰੀਬਨ ਮੈਂ ਸੌ ਪਿੰਡ ਦੇ ਵਿੱਚ ਕਈ ਸਤਿਕਾਰਯੋਗ ਸਰਪੰਚ ਸਾਹਿਬ ਚੰਗੇ ਵੀ ਨੇ, ਉਹਨਾਂ ਨੇ ਮਤੇ ਵੀ ਪਾ ਕੇ ਦਿੱਤੇ। ਕਈਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਭੰਗ ਹੋ ਗਈਆਂ, ਪੰਚਾਇਤਾਂ ਭੰਗ ਹੋਣ ਤੋਂ ਬਾਅਦ ਪ੍ਰਬੰਧਕ ਲੱਗੇ ਨੇ। ਔਰ ਜੋ ਜੋ ਅਸੀਂ ਸਰਕਾਰ ਨੂੰ ਆਪਣੇ ਸਤਿਕਾਰਯੋਗ ਮੰਤਰੀ ਸਾਹਿਬ, ਪੰਚਾਇਤ ਮੰਤਰੀ ਸਾਹਿਬ, ਪਹਿਲੋਂ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਰਹੇ, ਹੁਣ ਸਾਡੇ ਸਤਿਕਾਰਯੋਗ ਲਾਲਜੀਤ ਸਿੰਘ ਭੁੱਲਰ ਜੀ ਆ, ਉਹਨਾਂ ਨੂੰ ਜੋ ਜੋ ਡਿਮਾਂਡ ਭੇਜੀ ਹੈ। ਕਈ ਪਿੰਡਾਂ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਜੀ, ਤਕਰੀਬਨ ਸੱਠ ਪਰਸੈਂਟ ਪਿੰਡ ਮੈਂ ਕਹਿ ਸਕਦਾ, ਪੰਜਾਹ ਤੋਂ ਸੱਠ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਪੰਜਾਹ ਲੱਖ ਤੋਂ ਲੈ ਕੇ ਔਰ ਕਰੋੜੋਂ ਵੱਧ ਡਿਵੈਲਪਮੈਂਟ ਦੇ ਕੰਮ ਹੋ ਚੁੱਕੇ ਨੇ। ਲੇਕਿਨ ਮੇਰੀ ਜਿਹੜੀ ਪਰਸਨਲ ਸੋਚ ਹੈ, ਡਿਵੈਲਪਮੈਂਟ ਦੇ ਕੰਮ ਕਰਨ ਤੋਂ ਪਹਿਲਾਂ ਪਿੰਡ ਦੇ ਵਿੱਚ ਚੰਗਾ ਸੀਵਰੇਜ ਪਾਇਆ ਜਾਵੇ, ਕਿਉਂਕਿ ਜੇ ਅਸੀਂ ਆਪਣੇ ਚਹੇਤਿਆਂ ਦੀ ਗਲੀ, ਉਹਦੀ ਗਲੀ, ਉਹਦੀ ਗਲੀ ਬਣਾਉਂਦੇ ਆ ਤੇ ਫਿਰ ਪਿੰਡ ਚੋਂ ਗੰਦਗੀ ਨਹੀਂ ਖਤਮ ਹੋ ਸਕਦੀ। ਪਿੰਡ ਦੇ ਵਿੱਚ ਇੱਕ ਲੈਵਲ ਤੋਂ ਲੈ ਕੇ ਲੈਵਲ ਕੱਢ ਕੇ ਚੰਗਾ ਸੀਵਰੇਜ ਪਾ ਕੇ ਫਿਰ ਪਿੰਡ ਦੀਆਂ ਗਲੀਆਂ ਬਣਾਈਆਂ ਜਾਣ। ਜਿਹੜੀ ਤੁਸੀਂ ਗੱਲ ਕਰ ਰਹੇ ਸੀ ਤੇਰਾਂ ਜ਼ੀਰੋ ਦੀ, ਅਸੀਂ ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਭਰੋਸਾ ਦਵਾਇਆ। ਔਰ ਜਿਹੜੀ ਚੰਗੀ ਸੰਗਤ, ਜਿਹੜੀ ਜਾਗਦੀ ਜ਼ਮੀਰ ਵਾਲੀ ਸੰਗਤ ਹੈ ਨਾ, ਉਹ ਜਾਗਦੀ ਜ਼ਮੀਰ ਵਾਲੀ ਸੰਗਤ ਸਮਝ ਚੁੱਕੀ ਹੈ। ਪਚਾਸੀ ਪਰਸੈਂਟ ਪਿੰਡਾਂ ਦੇ ਵਿੱਚ, ਪਚਾਸੀ ਪਰਸੈਂਟ Punjab ਦੇ ਵਿੱਚ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਹੋ ਸਕਦਾ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਹੋਵੇ। ਮੈਂ ਦੇਖਦਾ ਆ ਜਿਹੜੇ ਭੜਕਾਊ ਭਾਸ਼ਣ ਦੇਣ ਵਾਲੇ ਜੀ, ਬਿੱਲ ਜੀ ਆ ਗਿਆ ਜੀ, ਸਿਸਟਮ ਦੇ ਵਿੱਚ ਗਲਤੀ ਹੋ ਸਕਦੀ, ਲੇਕਿਨ ਸਰਕਾਰ ਵੱਲੋਂ ਕੋਈ ਐਸੀ ਗੱਲ ਨਹੀਂ ਹੈ। ਛੇ ਸੌ ਯੂਨਿਟ ਹਰ ਬਰਾਦਰੀ ਨੂੰ, ਹਰ ਪਰਿਵਾਰ ਨੂੰ ਮਾਫ ਹੈ। ਦੂਸਰੀ ਗੱਲ ਜੇ ਮੈਂ ਕਰਾਂ ਸੜਕਾਂ ਦੀ ਗੱਲ, ਜੇ ਪੂਰੇ Punjab ਦੀ ਗੱਲ, ਬਹੁਤ ਬਹੁਤ ਲੰਮਾ ਜੋ ਪਾਰਟੀ ਨੇ ਕੰਮ ਕਰ ਦਿੱਤਾ, ਬੜਾ ਲੰਮਾ ਪੇਜ ਹੈ। ਜੇ ਮੈਂ ਫਤਿਹਗੜ੍ਹ ਚੂੜੀਆਂ ਦੀ ਗੱਲ ਕਰਾਂ, ਅਸੀਂ ਫਤਿਹਗੜ੍ਹ ਚੂੜੀਆਂ ਦਾ ਤਕਰੀਬਨ ਸਨਈਏ ਤੋਂ ਸ਼ੁਰੂਆਤ ਹੋ ਜਾਂਦੀ ਹੈ ਔਰ ਬਾਈ ਕਿਲੋਮੀਟਰ ਦੀ ਰੇਂਜ ਦਾ ਇੱਕ ਰੋਡ ਹੈ। ਇਸ ਰੋਡ ਦੀ ਪਝੱਤਰ ਸਾਲ, ਜਦੋਂ ਦੀ ਮੇਰੀ ਉਮਰ ਹੈ ਪੰਤਾਲੀ ਸਾਲ, ਇਸ ਰੋਡ ਨੂੰ ਮੈਂ ਕਦੀ ਵੀ ਸਾਫ਼ ਸੁਥਰਾ ਰੋਡ ਨਹੀਂ ਵੇਖਿਆ। ਪਤਾ ਨਹੀਂ ਕੀ ਗਲਤੀ ਸੀ ਜਾਂ ਮਟੀਰੀਅਲ ਨਹੀਂ ਸੀ ਪਾਉਂਦੇ, ਪ੍ਰੋਬਲਮ ਕੀ ਸੀ। ਸਨਈਏ ਦੇ ਵਿੱਚ ਗੋਡੇ ਗੋਡੇ ਪਾਣੀ ਹੁੰਦਾ ਸੀ। ਤੁਸੀਂ ਵੀ ਦੇਖਿਆ ਹੋਵੇਗਾ, ਤੁਸੀਂ ਰੋਡ ਚੱਲ ਕੇ ਆਏ ਜੇ, ਤਕਰੀਬਨ ਸੋਲਾਂ ਕਿਲੋਮੀਟਰ ਤੁਸੀਂ ਬਟਾਲੇ ਤੋਂ ਚੱਲ ਕੇ ਆਏ ਜੇ, ਤੁਹਾਨੂੰ ਵੀ ਫਰਕ ਮਹਿਸੂਸ ਹੋਇਆ ਹੋਊਗਾ। ਸਨਈਏ ਨੂੰ ਤੇਤੀ ਫੁੱਟ ਰੋਡ ਨੂੰ ਚੌੜਾ ਕਰ ਦਿੱਤਾ ਗਿਆ, ਸੀਵਰੇਜ ਬਟਾਲੇ ਦੇ ਨਾਲ ਜੋੜ ਦਿੱਤਾ ਗਿਆ, ਅਲੀਵਾਲ ਅੱਡੇ ਦੀ ਚੌੜਾਈ ਵਧਾ ਦਿੱਤੀ ਗਈ ਹੈ, ਸੀਵਰੇਜ ਦੀ ਡਿਮਾਂਡ ਸਰਕਾਰ ਕੋਲ ਚਲੀ ਗਈ ਹੈ। ਘਣੀਏ ਕੇ ਬਾਂਗਰ ਦੇ ਵਿੱਚ ਸੀਵਰੇਜ ਪੈ ਚੁੱਕਾ ਹੈ ਅੱਡੇ ਦੇ ਵਿੱਚ, ਔਰ ਤੇਤੀ ਫੁੱਟ ਰੋਡ ਨੂੰ ਅੱਡੇ ਦੇ ਵਿੱਚੋਂ ਚੌੜਾ ਕਰ ਦਿੱਤਾ ਗਿਆ ਸੁਵਿਧਾ ਵਾਸਤੇ, ਸੰਗਤ ਦੀ ਸੁਵਿਧਾ ਵਾਸਤੇ। ਕਾਲੇ ਫਗਾਨੇ ਨੂੰ ਚੌੜਾਈ ਤੇਤੀ ਫੁੱਟ ਕਰ ਦਿੱਤੀ ਗਈ ਹੈ ਔਰ ਟੋਟਲ ਜਿੰਨੇ ਵੀ ਮਾਰਕੀਟਾਂ ਨੇ, ਜਿੰਨੇ ਵੀ ਬਾਜ਼ਾਰ ਨੇ, ਸਾਰਿਆਂ ਦੇ ਸੀਵਰੇਜ ਦੀ ਸਰਕਾਰ ਕੋਲ ਪ੍ਰਵਾਨਗੀ ਜਾ ਚੁੱਕੀ ਹੈ। ਫਤਿਹਗੜ੍ਹ ਚੂੜੀਆਂ ਦੇ ਵਿੱਚ ਤਕਰੀਬਨ ਹਰ ਘਰ ਨੂੰ ਛੇ ਕਰੋੜ ਦੀ ਲਾਗਤ ਦੇ ਨਾਲ ਇੱਕ ਸਾਫ਼ ਸੁਥਰੇ ਪਾਣੀ ਦੀ ਲਾਗਤ ਦਿੱਤੀ ਹੈ। ਹੋਰ ਵੀ ਕਈ ਇਦਾਂ ਦੇ ਪ੍ਰੋਜੈਕਟ ਨੇ, ਪਿੰਡਾਂ ਦੇ ਵਿੱਚ ਪੈਲਸ ਤੱਕ ਬਣਾ ਦਿੱਤੇ ਗਏ ਨੇ, ਮੁਹੱਲਾ ਕਲੀਨਿਕਾਂ ਕਾਫੀ ਪਿੰਡਾਂ ਦੇ ਵਿੱਚ ਬਣ ਗਈਆਂ ਨੇ ਔਰ ਪਿੰਡਾਂ ਦੇ ਵਿੱਚ ਅਸੀਂ ਵਚਨ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਆਪਾਂ ਹੈਲਥ ਸਿਸਟਮ ਨੂੰ ਹੈਲਥ ਸਿਸਟਮ ਨੂੰ ਵਧੀਆ ਬਣਾਵਾਂਗੇ। ਸਕੂਲਾਂ ਦੇ ਵਿੱਚ ਇੱਕ ਬਹੁਤ ਵਧੀਆ ਇੱਕ ਆਨਲਾਈਨ ਐਪ ਸਰਕਾਰ ਨੇ ਜੋ ਲਾਗੂ ਕੀਤੀ ਹੈ, ਐਪ ਦੇ ਰਾਹੀਂ ਬਹੁਤ ਬਿਲਡਿੰਗਾਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਕੂਲਾਂ ਦੀਆਂ ਬਣ ਚੁੱਕੀਆਂ ਨੇ ਔਰ ਬਹੁਤ ਬਿਲਡਿੰਗਾਂ ਦੀ ਡਿਮਾਂਡ ਜਾ ਚੁੱਕੀ ਹੈ। ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਜਿਹੜੀ ਸੰਗਤ ਜਾਗਦੇ ਜ਼ਮੀਰ ਵਾਲੀ ਹੈ, ਵੇਖੋ ਮੈਂ ਜਾਗਦੇ ਜ਼ਮੀਰ ਵਾਲੀ ਸੰਗਤ ਦੀ ਗੱਲ ਕਰ ਰਿਹਾ, ਜੋ ਲੋਕ Punjab ਦੇ ਭਲੇ ਨੂੰ ਵੇਖਣਾ ਚਾਹੁੰਦੇ ਨੇ, Punjab ਨੂੰ ਹੱਸਦਾ ਵਸਦਾ Punjab ਵੇਖਣਾ, ਉਹ ਪਾਰਟੀ ਦੇ ਨਾਲ ਨੇ।
ਹਾਂ ਪਰ ਮੈਨੂੰ ਪਰ
ਇਸੇ ਚੀਜ਼ ਨੂੰ ਚੈਲੰਜ ਕਰਕੇ ਇਸ ਚੀਜ਼ ਨੂੰ ਕਹਿ ਸਕਦਾ, ਮੈਨੂੰ ਤਕਰੀਬਨ ਦੋ ਸਾਲ ਫੂਡ ਐਂਡ ਸਿਵਲ ਸਪਲਾਈ ਦੇ ਵਿੱਚ ਸਰਕਾਰ ਪਾਰਟੀ ਨੇ ਮੈਨੂੰ, ਸਰਕਾਰ ਨੇ ਮੈਨੂੰ ਇੱਕ ਚੇਅਰਮੈਨੀ ਫੂਡ ਐਂਡ ਸਿਵਲ ਸਪਲਾਈ the chairman ਦਿੱਤੀ ਹੈ। ਇਮਾਨਦਾਰੀ ਦੇ ਨਾਲ ਉੱਥੇ ਕੰਮ ਕੀਤਾ ਹੈ। ਇੱਕ ਵੀ ਇੱਕ ਵੀ ਰੁਪਈਏ ਦਾ ਮੈਂ ਜੇ ਦੋ ਸਾਲਾਂ ਦੇ ਵਿੱਚ ਕਿਸੇ ਦਾ ਰਵਾਂਦਾਰ ਹੋਵਾਂ, ਮੈਂ ਦੂਸਰੀਆਂ ਪਾਰਟੀਆਂ ਨੂੰ ਕਹਿ ਰਿਹਾ, ਦੂਸਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਕਹਿ ਰਿਹਾ ਜੋ ਬਿਨਾਂ ਵਜ੍ਹਾ ਤੋਂ ਐਵੇਂ ਹੀ ਹਊਆ ਬਣਾਉਂਦੇ ਨੇ, ਮੈਂ ਇੱਕ ਵੀ ਰੁਪਈਏ ਦਾ ਕਿਸੇ ਦਾ ਵੀ ਮੈਂ ਚੇਅਰਮੈਨੀ ਦੇ ਵਿੱਚ ਜਾਂ ਹਲਕੇ ਦੇ ਵਿੱਚ ਕਿਸੇ ਵੀ ਰੁਪਈਏ ਦਾ ਰਵਾਂਦਾਰ ਹੋਵਾਂ। ਚਾਰ ਫਤਿਹਗੜ੍ਹ ਚੂੜੀਆਂ ਨੂੰ ਥਾਣੇ ਲੱਗਦੇ ਨੇ, ਪੋਲੀਟੀਕਲ ਪਰਚਾ ਜੇ ਚੌਵਾਂ ਥਾਣਿਆਂ ਦੇ ਵਿੱਚ ਹੋਇਆ ਹੋਵੇ ਉਹਦਾ ਮੈਂ ਜ਼ਿੰਮੇਵਾਰ। ਮੈਂ ਬੇਨਤੀ ਕੀਤੀ ਹੈ, ਮੈਂ ਐਸਐਸਪੀ ਸਾਹਿਬ ਦੇ ਨਾਲ ਵੀ ਮੀਟਿੰਗ ਕਰਦਾ ਵਾਂ, ਡਿਪਟੀ ਸਾਹਿਬ ਦੇ ਨਾਲ ਵੀ ਮੀਟਿੰਗ ਕਰਦਾ ਰਿਹਾ, ਐਸਐਚਓ ਸਾਹਿਬਾਨਾਂ ਦੇ ਨਾਲ ਵੀ ਮੀਟਿੰਗ ਕਰਦਾ ਰਿਹਾ। ਕਿਸੇ ਦੇ ਨਾਲ ਵੀ ਕੋਈ ਲਾਗਤਬਾਜ਼ੀ ਦੇ ਮਸਲੇ ਤੇ ਕਿਸੇ ਦੇ ਨਾਲ ਵੀ ਝੂਠੀ ਛੱਬੀ ਕੋਈ ਇਦਾਂ ਦਾ ਪਰਚਾ ਨਹੀਂ ਹੋਊਗਾ। ਸਿਸਟਮ ਬਹੁਤ ਵਧੀਆ ਵਾ। ਜਿਹੜੀ ਫਤਿਹਗੜ੍ਹ ਚੂੜੀਆਂ ਦੀ, ਗੁਰਦਾਸਪੁਰ ਦੀ ਵਧੀਆ ਸੰਗਤ ਨੇ, ਪੂਰੇ Punjab ਦੀ ਜਿਹੜੀ ਜਾਗਦੇ ਜ਼ਮੀਰ ਵਾਲੀ ਸੰਗਤ ਹੈ, ਉਹ ਬਿਲਕੁਲ ਆਮ ਆਦਮੀ ਪਾਰਟੀ ਦੇ ਨਾਲ, ਇਹਦੇ ਤੇ ਕੋਈ ਸ਼ੱਕ ਹੀ ਨਹੀਂ।
ਹਾਂਜੀ, ਇੱਕ ਪਰਸੋਂ ਹੋਰ ਦੱਸੋ ਵੀ ਤਿੰਨ ਪਾਰਟੀਆਂ ਨੇ ਆਪਣੇ ਕੈਂਡੀਡੇਟ ਜਿਹੜੇ ਆ ਉਮੀਦਵਾਰ ਉਤਾਰਤੇ ਆ, ਕਾਂਗਰਸ ਦੀ ਗੱਲ ਕੀਤੀ ਆ, ਇਹ ਤਾਂ ਕੋਈ ਨਹੀਂ ਉਤਾਰਿਆ ਕੋਈ ਵੀ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਗੱਲ ਉਮੀਦਵਾਰ ਦਾ ਦੂਸਰਾ ਪੱਖ ਹੈ, ਠੀਕ ਹੈ, ਉਮੀਦਵਾਰ ਨੂੰ ਵੋਟ ਵੀ ਪੈਂਦੀ ਹੈ। ਸਭ ਤੋਂ ਪਹਿਲਾ ਪੱਖ ਪਾਰਟੀ, ਪਾਰਟੀ ਨੇ ਕੀ ਕੀਤਾ?
ਹਾਂਜੀ
ਪਝੱਤਰ ਸਾਲਾਂ ਦਾ ਕਾਂਗਰਸ ਦਾ, ਪਝੱਤਰ ਸਾਲਾਂ ਦਾ ਬੀਜੇਪੀ ਦਾ, ਪਝੱਤਰ ਸਾਲਾਂ ਦਾ ਅਕਾਲੀ ਦਲ ਪਾਰਟੀ ਨੂੰ ਚੰਗੀ ਤਰ੍ਹਾਂ ਰਿਕਾਰਡ ਲੋਕਾਂ ਦੇ ਕੋਲ ਫੀਡ ਹੈ।
ਹਾਂਜੀ ਹਾਂਜੀ
ਇਹਨਾਂ ਨੇ ਲੋਕਾਂ ਵਾਸਤੇ ਕੀ ਕੀਤਾ, ਕੀ ਨਹੀਂ ਕੀਤਾ, ਸੰਗਤ ਚੰਗੀ ਤਰ੍ਹਾਂ ਜਾਣਦੀ ਹੈ। ਚੁਤਾਲੀ ਹਜ਼ਾਰ ਤੋਂ ਪਲੱਸ ਚੁਤਾਲੀ ਹਜ਼ਾਰ ਤੋਂ ਪਲੱਸ ਬੱਚਿਆਂ ਨੂੰ Punjab ਦੇ ਵਿੱਚ ਸਰਵਿਸ ਮਿਲ ਚੁੱਕੀ ਹੈ।
ਹਾਂਜੀ ਹਾਂਜੀ
ਕਿਸੇ ਵੀ ਬੱਚੇ ਨੂੰ ਤੁਸੀਂ ਆਨਲਾਈਨ ਨੰਬਰ ਕੱਢ ਕੇ ਪੁੱਛ ਸਕਦੇ ਜੇ, ਚਾਹ ਦਾ ਕੱਪ ਪਿਆਏ ਤੋਂ ਬਿਨਾਂ ਸਰਵਿਸ ਦਿੱਤੀ ਇੱਕ ਇਮਾਨਦਾਰੀ ਦੇ ਨਾਲ।
ਠੀਕ।
ਔਰ ਬੜੀ ਹੈਰਾਨੀ ਦੀ ਗੱਲ ਹੈ, ਮੈਂ ਕੱਲ ਮੈਨੂੰ ਇੱਕ ਦੋ ਵੀਰ ਮਿਲਣ ਆਏ, ਉਹਨਾਂ ਦੀ ਸਰਵਿਸ ਤਿੰਨ ਜਗ੍ਹਾ ਉਹਨਾਂ ਨੇ ਟੈਸਟ ਦਿੱਤਾ ਔਰ ਤਿੰਨੇ ਜਗ੍ਹਾ ਪਾਸ ਹੋ ਗਏ ਨੇ।
ਹਾਂਜੀ
ਇੱਕ ਬੱਚੇ ਨੂੰ ਤਿੰਨ ਤਿੰਨ ਸਰਵਿਸਾਂ, ਇੱਕੋ ਬੱਚੇ ਨੂੰ ਤਿੰਨ ਤਿੰਨ ਸਰਵਿਸਾਂ ਮਿਲ ਚੁੱਕੀਆਂ ਨੇ।
ਹਾਂਜੀ ਹਾਂਜੀ
ਉਹ ਕਈ ਬੱਚੇ, ਬਹੁਤ ਬੱਚੇ ਮੈਂ ਇੱਦਾਂ ਦੇ ਦੇਖੇ ਨੇ ਜਿਨ੍ਹਾਂ ਨੇ ਦੋ ਜਗ੍ਹਾ ਅਪਲਾਈ ਕੀਤਾ ਸੀ, ਉਹਨਾਂ ਨੂੰ ਦੋ ਟੈਸਟ ਦਿੱਤੇ ਔਰ ਦੋਨਾਂ ਜਗ੍ਹਾ ਸਿਲੈਕਸ਼ਨ ਹੋ ਚੁੱਕੀ। ਕੱਲ੍ਹ ਹੱਸ ਰਹੇ ਸੀ ਇੱਥੇ ਆ ਕੇ ਵੀ ਮੈਂ ਹੁਣ ਮੈਨੂੰ ਤੁਸੀਂ ਕੀ ਤਹਿਸੀਲਦਾਰ ਕਹੋਗੇ ਜਾਂ ਜਿਹੜੇ ਮਹਿਕਮੇ ਮੈਂ ਦੂਸਰੇ ਦੇ ਵਿੱਚ ਅਪਲਾਈ ਕੀਤੀ ਸੀ ਮੈਨੂੰ ਉਹ ਕਹੇ। ਆਪਸ ਵਿੱਚ ਮੈਂ ਕੱਲ੍ਹ ਮੈਨੂੰ ਮਿਲਣ ਆਏ ਸੀ, ਧੰਨਵਾਦ ਵੀ ਕਰਨਾ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।
ਨਹੀਂ, ਹੁਣ ਵੇਖੋ ਤੁਸੀਂ ਫੀਲਡ ਵਿੱਚ ਜਾ ਰਹੇ ਹੋ, ਕੋ ਚੋਣਾਂ ਪੂਰਾ ਜ਼ੋਰ ਦੇ ਅਸਰ ਪੂਰੀ ਜ਼ੋਰਾਂ ਚੱਲ ਰਹੀ ਲੋਕ ਸਭਾ ਚੋਣਾਂ ਦੀ। ਜੇ ਚੋਣਾਂ ਦੀ ਗੱਲ ਕੀਤੀ ਜਾਵੇ ਤੇ ਵੱਖੋ ਵੱਖ ਪਾਰਟੀਆਂ ਜਿਹੜੀਆਂ ਨੇ, ਅਕਾਲੀ ਦਲ ਆਪਣਾ ਕਾਂਗਰਸ ਦੀ ਗੱਲ ਕੀਤੀ ਜਾਵੇ ਜਾਂ ਭਾਜਪਾ ਦੀ ਗੱਲ ਕੀਤੀ ਜਾਵੇ, ਉਹਨਾਂ ਮੈਨੀਫੈਸਟੋ ਜਾਰੀ ਕਰ ਦਿੱਤੇ ਆ, ਵੱਖੋ ਵੱਖ ਵਾਅਦੇ ਕੀਤੇ ਆ, ਕਿ ਤੁਸੀਂ ਵੀ ਇਸ ਵਾਅਦੇ ਵਿੱਚ ਆਉਂਦੇ ਹੋ?
ਵੇਖੋ ਜੀ, ਜੇ ਮੈਂ ਵਾਅਦਿਆਂ ਦੀ ਗੱਲ ਕਰਾਂ, ਪਝੱਤਰਾਂ ਸਾਲਾਂ ਦੇ ਵਿੱਚ ਕਈ ਵਾਰ ਇਲੈਕਸ਼ਨ ਹੋਈ ਔਰ ਪਾਰਟੀਆਂ ਮੈਨੀਫੈਸਟੋ ਲਾਗੂ ਕਰਦੀਆਂ ਰਹੀਆਂ, ਲੇਕਿਨ ਮੈਂ ਇਹ ਚੀਜ਼ ਵਿਸ਼ਵਾਸ ਨਾਲ ਦੀ ਕਹਿ ਸਕਦਾ, ਇਹਨਾਂ ਦੇ ਵਾਅਦੇ ਕੀਤੇ ਕੱਢ ਲਿਓ ਜੇ ਇਹਨਾਂ ਨੇ ਪੂਰੇ ਕੀਤੇ ਹੋਣ।
ਹਾਂਜੀ।
ਮੈਂ ਜਿਹੜੀ ਮੇਰੀ ਆਪਣੀ ਪਰਸਨਲ ਸੋਚ ਹੈ, ਔਰ ਆਮ ਆਦਮੀ ਪਾਰਟੀ ਨੇ ਜੋ ਮੈਨੀਫੈਸਟੋ ਦੇ ਵਿੱਚ ਲਿਖਿਆ, ਜੋ ਆਮ ਆਦਮੀ ਪਾਰਟੀ ਨੇ ਕਿਹਾ, ਉਹ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਇਆ।
ਹਾਂਜੀ
ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸਤਿਕਾਰਯੋਗ ਨੇਤਾ ਨੇ, ਜਿਨ੍ਹਾਂ ਦੀ ਸਾਰੀ ਇਹ ਜਿੰਨੀ ਵੀ ਪੂਰੇ Punjab ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਟੀਮ ਤਿਆਰ ਹੋਈ ਹੈ, ਉਹਨਾਂ ਦੀ ਸੋਚ ਦੇ ਨਾਲ ਤਿਆਰ ਹੋਈ ਹੈ। ਸਭ ਤੋਂ ਪਹਿਲਾਂ ਮੈਂ ਉਹਨਾਂ ਦੀ ਵੇਖੋ ਕਿੱਡੀ ਵੱਡੀ ਉਹਨਾਂ ਦੀ ਕੁਰਬਾਨੀ, ਅੱਜ ਜੇਲ੍ਹ 'ਚ ਬੈਠੇ ਨੇ। ਅੱਜ ਸਾਡੇ ਮੈਨੂੰ ਲੱਗਦਾ ਵੀ ਪੂਰੇ ਭਾਰਤ ਵਾਸੀਆਂ ਨੂੰ ਤਿੰਨ ਗੁਣਾ ਬੂਸਟ ਵੱਧ ਚੁੱਕਾ ਹੈ। ਜਿਹੜੀ ਤੁਸੀਂ ਮੈਨੀਫੈਸਟੋ ਦੀ ਗੱਲ ਕੀਤੀ ਹੈ, ਉਹਨਾਂ ਨੇ ਬਿਲਕੁਲ ਕਲੀਅਰ ਸ਼ਬਦਾਂ ਦੇ ਵਿੱਚ ਇੱਕੋ ਹੀ ਗੱਲ ਸਾਨੂੰ ਵੀ ਗਾਈਡ ਇਹੋ ਹੀ ਕੀਤਾ, ਪਬਲਿਕ ਦੇ ਵਿੱਚ ਬੋਲਣਾ ਵੀ ਉਹ ਹੈ ਜੋ ਅਸੀਂ ਕਰ ਸਕਾਂਗੇ, ਆਪਾਂ ਕਰਨ ਤੋਂ ਬਾਅਦ ਨਹੀਂ ਬੋਲਾਂਗੇ। ਆਮ ਆਦਮੀ ਪਾਰਟੀ ਦਾ ਜਿਹੜਾ ਮੈਨੀਫੈਸਟੋ ਹੋਊਗਾ ਉਹਦੇ ਵਿੱਚ ਉਹ ਚੀਜ਼ ਲਿਖੀ ਜਾਊਗੀ ਜੋ ਆਮ ਆਦਮੀ ਪਾਰਟੀ ਕਰੂਗੀ। ਵੇਖੋ, ਮੈਂ ਤੇ ਇਹ ਚੀਜ਼ ਸਮਝਦਾ ਵੀ ਰਾਜਨੀਤੀ ਅਲੱਗ ਚੀਜ਼ ਹੈ, ਆਪਾਂ ਧਰਮ ਦੇ ਨਾਲ ਰਾਜਨੀਤੀ ਨੂੰ ਨਾ ਜੋੜੀਏ।
ਹਾਂਜੀ
ਅਸੀਂ ਵੀ ਦੇਖੋ ਤਕਰੀਬਨ ਅਸੀਂ ਵੀ ਜਿੰਨਾ ਵੀ ਸਾਡਾ ਸਿੱਖ ਭਾਈਚਾਰਾ, ਜਿਹੜਾ ਹਿੰਦੂ ਭਾਈਚਾਰਾ, ਮੇਰੇ ਹਿਸਾਬ ਨਾਲ ਜੋ ਮੇਰੀ ਪਰਸਨਲ ਸੋਚ ਹੈ, ਆਪਾਂ ਇੱਕ ਰਾਜਨੀਤੀ ਨੂੰ ਅਲੱਗ ਪੱਲੋਂ ਰੱਖੀਏ ਔਰ ਧਰਮ ਨੂੰ ਅਲੱਗ ਰੱਖੀਏ।
ਠੀਕ ਹੈ,
ਧਰਮ ਦੇ ਨਾਂ ਤੇ ਅਸੀਂ ਰਾਜਨੀਤੀ ਤੇ ਨਹੀਂ ਕਰਨੀ ਚਾਹੀਦੀ ਆਪਾਂ ਨੂੰ। ਆਪਾਂ ਨੂੰ ਸਾਰੇ ਧਰਮ ਇੱਕ ਨੇ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਈ ਭਾਈ ਸਾਰੇ ਧਰਮ ਇੱਕ ਨੇ, ਸਾਨੂੰ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ। ਵੇਖੋ, ਇਹ ਤੇ ਕੋਈ ਪਰਸਨਲ ਕਿਸੇ ਦੀ ਸੋਚ ਹੈ, ਕੋਈ ਕਿਸ ਹਿਸਾਬ ਨਾਲ ਸੋਚਦਾ, ਕੋਈ ਕਿਸ ਹਿਸਾਬ ਨਾਲ ਸੋਚਦਾ, ਮੈਨੂੰ ਨਹੀਂ ਲੱਗਦਾ। ਵੇਖੋ, ਕੋਈ ਕਿਸੇ ਦੇ ਸਿਰ ਤੇ ਆਪਾਂ ਕਿਸੇ ਦੇ ਸਿਰ ਤੇ ਅਹਿਸਾਨ ਨਹੀਂ ਕਰ ਰਹੇ। ਜੇ ਆਪਾਂ ਕਿਸੇ ਧਰਮ ਦਾ ਅਸੀਂ ਕੋਈ ਧਰਮ ਸਥਾਨ ਚੰਗਾ ਬਣਾ ਰਹੇ ਹਾਂ, ਇਹ ਸਾਡੀ ਡਿਊਟੀ ਹੈ, ਇਹ ਸਾਡਾ ਫਰਜ਼ ਹੈ, ਇਹ ਸਰਕਾਰ ਦਾ ਫਰਜ਼ ਹੈ। ਹੁਣ Punjab ਦੇ ਵਿੱਚ ਮੈਂ ਹਲਕੇ ਦੇ ਵਿੱਚ ਜਾਂਦਾ, ਕ੍ਰਿਸਚਨ ਭਾਈਚਾਰੇ ਦੇ ਵੀਰ ਨੇ ਮੇਰੇ ਬਹੁਤ ਜ਼ਿਆਦਾ ਨੇ, ਮੈਂ ਉਹਨਾਂ ਨੂੰ ਵਾਅਦਾ ਕੀਤਾ ਵੀ ਜਿੱਥੇ ਜਿੱਥੇ ਵੀ ਉਹਨਾਂ ਨੂੰ ਧਰਮ ਸਥਾਨਾਂ ਲਈ ਕ੍ਰਿਸਚਨ ਭਾਈਚਾਰੇ ਨੂੰ ਜੇ ਕਿਸੇ ਵੀ ਕੰਮ ਦੀ ਚਰਚ ਵਾਸਤੇ ਲੋੜ ਹੈ, ਮੈਂ ਉਹਨਾਂ ਦੇ ਨਾਲ ਆ। ਔਰ ਦੋਵਾਂ ਸਾਲਾਂ ਦੇ ਵਿੱਚ ਮੈਂ ਕਾਫੀ ਜਗ੍ਹਾ ਨਾਲ ਵੀ ਖਲੋਤਾ ਵਾਂ। ਇਹਦੇ ਵਿੱਚ ਕੋਈ ਗੱਲ ਨਹੀਂ, ਇਹ ਤੇ ਇੱਕ ਅਲੱਗ ਚੀਜ਼ ਹੈ। ਇਹ ਤੇ ਅਸੀਂ ਵੇਖੋ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਨੂੰ ਕਰਨਾ ਚਾਹੀਦਾ। ਰਾਜਨੀਤੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਹੈ, ਇਨਸਾਨੀਅਤ ਤੋਂ ਉੱਪਰ ਉੱਠ ਕੇ ਸਾਡਾ ਧਰਮ ਸਥਾਨ ਹੈ, ਇਹ ਤੇ ਸਾਨੂੰ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ।
ਇਹ ਸਨ ਸਾਡੇ ਨਾਲ ਵੀ ਪੰਨੂ ਜੀ, ਨੇ ਗੱਲ ਕਹੀ ਆ ਕਿ ਸਾਨੂੰ ਕਦੇ ਵੀ ਧਰਮ ਨਾਲ ਸਿਆਸਤ ਨਹੀਂ ਕਰਨੀ ਚਾਹੀਦੀ, ਧਰਮ ਤੋਂ ਉੱਠ ਕੇ ਸਾਰੇ ਕੰਮ ਕਰਨੇ ਚਾਹੀਦੇ ਆ। ਬਾਕੀ ਦੇ ਵਿਕਾਸ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਵਿਕਾਸ ਦੀ ਗੱਲ, ਉਹਨਾਂ ਕਿਹਾ ਵੀ ਹ- ਜਿੰਨਾ ਵੀ ਮੇਰੇ ਹਲਕੇ ਦੇ ਪਿੰਡ ਹੈਗੇ ਆ, ਮੈਂ ਸਭ ਬਹੁਤ ਵਿਕਾਸ ਕਰਾਇਆ। ਹਾਂ, ਕਈ ਤਾਂ ਪ੍ਰੋਬਲਮ ਕ੍ਰੀਏਟ ਹੋਈ ਹੈ, ਜਿਹੜੇ ਕਿ ਸਰਪੰਚ, ਜਿਹੜੇ ਕਾਂਗਰਸੀ ਸਰਪੰਚ ਸੀ, ਉਹਨਾਂ ਨੇ ਆਪਣੇ ਮਤੇ ਨਹੀਂ ਪਾ ਦਿੱਤੇ, ਜੇ ਕਰਕੇ ਉੱਨੀ ਇੱਕੀ ਸਾਨੂੰ ਹੋਈ ਹੈ, ਨਹੀਂ ਤਕਰੀਬਨ ਉਹ ਵੀ ਸਾਡੇ ਸਾਰੇ ਹੱਲ ਕੀਤੇ ਗਏ ਆ। ਕਹਿੰਦਾ ਮੈਂ ਆਸ਼ਕ ਬਾਲਾ ਨਾਲ ਹਰਜਿੰਦਰ ਭੁੱਲਰ, living India news channel, Dera Baba Nanak.